ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਆਪਣੇ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਉਮੀਦ ਹੈ ਕਿ ਤੁਸੀਂ ਸਾਰੇ ਠੀਕ ਹੋਵੋਗੇ, ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ ਜੀ। ਲਓ ਜੀ, ਆਪਾਂ ਇੱਕ ਤੁਹਾਡੇ ਨਾਲ ਹੋਰ ਰੈਸਪੀ ਸ਼ੇਅਰ ਕਰਦੇ ਹਾਂ ਅੱਜ, ਕਿਉਂਕਿ ਹੁਣ ਗਰਮੀਆਂ ਦਿਨ ਨੇ ਜੀ, ਦਿਨ ਵੱਡੇ ਨੇ ਹਨਾ, ਕੁਝ ਨਾ ਕੁਝ ਫਿਰ ਖਾਣ ਨੂੰ ਜੀ ਕਰਦਾ, ਭੁੱਖ ਲੱਗਦੀ ਆ। ਬੱਚੇ ਵੀ ਸਕੂਲੋਂ ਆ ਕੇ ਜੀ ਕੁਝ ਨਾ ਕੁਝ ਮੰਗਦੇ ਨੇ, ਤੇ ਇਸ ਲਈ ਆਪਾਂ ਰੈਸਪੀ ਤਿਆਰ ਕਰਦੇ ਹਾਂ ਤੇ ਤੁਹਾਡੇ ਨਾਲ ਵੀ ਸ਼ੇਅਰ ਕਰਦੇ ਹਾਂ। ਇੱਧਰ ਜੀ ਆਪਾਂ ਚੌਲਾਂ ਦੇ ਆਟੇ ਦੀ ਇੱਕ ਵਾਟੀ ਲੈਤੀ ਆ ਤੇ ਦੋ ਆਪਾਂ ਪਿਆਜ਼ ਲੈਤੇ ਨੇ। ਜ਼ਿਆਦਾ ਜ਼ਰੂਰਤ ਨਹੀਂ ਹੁੰਦੀ ਆਪਾਂ ਨੂੰ ਵੀ ਬਹੁਤ ਚੀਜ਼ਾਂ ਪਾ ਕੇ ਕੋਈ ਚੀਜ਼ ਟੇਸਟੀ ਬਣਦੀ ਆ, ਤੇ ਘੱਟ ਇੰਗਰੀਡੀਐਂਟ ਪਾ ਕੇ ਵੀ ਆਪਾਂ ਕੁਝ ਨਾ ਕੁਝ ਬਣਾ ਸਕਦੇ ਹਾਂ। ਲਓ ਜੀ, ਆਪਾਂ ਪਿਆਜ਼ ਕੱਟ ਕਰ ਲਈਏ। ਪਿਆਜ਼ ਆਪਾਂ ਬਰੀਕ ਬਰੀਕ ਕੱਟ ਕਰ ਲਾਂਗੇ। ਪਿਆਜ਼ ਕੱਟ ਲਈਏ ਜੀ। ਪਿਆਜ਼ ਥੋੜ੍ਹੇ ਕੌੜੇ ਹੈਗੇ ਤੇ ਅੱਖਾਂ 'ਚ ਪਾਣੀ ਨਿਕਲਿਆ ਹੁੰਦਾ ਹਨਾ ਕੱਟ ਕਰਦਿਆਂ ਨੂੰ। ਬੱਚੇ ਸਕੂਲੋਂ ਆਉਣ ਵਾਲੇ ਸੀ, ਉਦੋਂ ਪਹਿਲਾਂ ਪਹਿਲਾਂ ਆਪਾਂ ਬਣਾ ਲੈਂਦੇ ਹਾਂ ਜਲਦੀ ਜਲਦੀ ਪਿਆਜ਼ ਕੱਟ ਕੇ। ਇੱਕ ਤਾਂ ਅੱਜ ਕੱਲ੍ਹ ਦੇ ਬੱਚੇ ਨੇ ਜੀ ਕੋਈ ਚੀਜ਼ ਵਿੱਚ ਹੋਰ ਨਹੀਂ ਐਡ ਕਰਨ ਦਿੰਦੇ ਹੈਗੇ, ਤੇ ਤਾਂ ਕਰਕੇ ਆਪਾਂ ਇਕੱਲੇ ਪਿਆਜ਼ ਹੀ ਪਾਉਣੇ ਪੈਂਦੇ ਨੇ। ਤੇ ਜ਼ਿਆਦਾ ਜਿਵੇਂ ਹੁਣ ਕੋਈ ਸਬਜ਼ੀ ਵਗੈਰਾ ਕੋਈ ਵੀ ਚੀਜ਼ ਆਪਾਂ ਹੋਰ ਵੀ ਐਡ ਕਰ ਸਕਦੇ ਹਾਂ ਕਿਸੇ ਵੀ ਚੀਜ਼ ਦੇ ਵਿੱਚ, ਤੇ ਨਹੀਂ ਖਾਂਦੇ ਹੈ ਨਾ ਅੱਜ ਕੱਲ੍ਹ ਦੇ ਬੱਚੇ ਨੇ ਜਿਹੜੇ। ਲਓ ਜੀ, ਆਪਾਂ ਇੱਕ ਗੜਬੀ ਪਾਣੀ ਦੀ ਲੈ ਲਈ ਆ ਤੇ ਗੈਸ ਔਨ ਕਰ ਲਿਆ। ਹੁਣ ਆਪਾਂ ਇਹਨੂੰ ਢੱਕ ਦਿੰਦੇ ਹਾਂ ਤੇ ਪਾਣੀ ਨੂੰ ਗਰਮ ਹੋਣ ਦਿੰਦੇ ਹਾਂ। ਲਓ ਜੀ, ਪਾਣੀ ਆਪਣਾ ਗਰਮ ਹੋ ਗਿਆ ਤੇ ਜਿਹੜਾ ਆਪਾਂ ਚੌਲਾਂ ਦੇ ਆਟੇ ਦੀ ਬਾਟੀ ਲੈਤੀ ਹੈ ਜੀ ਇੱਕ, ਤੇ ਉਹਨੂੰ ਆਪਾਂ ਐਡ ਕਰ ਦਿੰਦੇ ਹਾਂ। ਪਹਿਲਾਂ ਥੋੜ੍ਹੇ ਜਿਹੇ ਪਾ ਕੇ ਆਪਾਂ ਹਿਲਾ ਲਾਂਗੇ, ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਤਾਂ ਕਿ ਕੋਈ ਵਿੱਚ ਗੰਢਾਂ ਜਿਹੀਆਂ ਨਾ ਬਣ ਜਾਣ। ਤੇ ਫਿਰ ਆਪਾਂ ਦੂਸਰਾ ਜਿਹੜਾ ਰਹਿੰਦਾ ਉਹਨੂੰ ਵੀ ਐਡ ਕਰ ਦਿੰਦੇ ਹਾਂ। ਤੇ ਬਸ 5 ਕੁ ਮਿੰਟ ਪਕਾਵਾਂਗੇ ਜੀ ਇਹਨੂੰ, ਜ਼ਿਆਦਾ ਨਹੀਂ ਪਕਾਉਣ ਦੀ ਜ਼ਰੂਰਤ ਪੈਣੀ ਇਹਨੂੰ। ਤੇ ਵਿੱਚ ਆਪਾਂ ਲਾਲ ਮਿਰਚ ਪਾ ਦਾਂਗੇ ਪੀਸੀ ਹੋਈ ਤੇ ਨਮਕ। ਮਿੱਠੀਆਂ ਚੀਜ਼ਾਂ ਘੱਟ ਪਸੰਦ ਕਰਦੇ ਆ ਬੱਚੇ, ਤੇ ਨਮਕੀਨ ਚੀਜ਼ ਨੂੰ ਵਧੀਆ ਖਾਂਦੇ ਆ ਖੁਸ਼ ਹੋ ਕੇ। ਜੀਰਾ ਪਾ ਦਾਂ ਸੀ ਇੱਕ ਚਮਚਾ ਆਪਾਂ, ਜਮੈਣ ਵੀ ਪਾ ਸਕਦੇ ਹੋ ਤੁਸੀਂ ਇੱਕ ਚਮਚਾ, ਤੇ ਹੋਰ ਵੀ ਚੀਜ਼ਾਂ ਹਨਾ ਜੇ ਤੁਸੀਂ ਹੋਰ ਐਕਸਟਰਾ ਪਾਉਣੀਆਂ ਨੇ ਉਹ ਵੀ ਪਾ ਸਕਦੇ ਆ। ਤੇ 5 ਕੁ ਮਿੰਟ ਪਕਾਉਣੀ ਆ ਬਸ ਆਪਾਂ, ਤੇ ਜ਼ਿਆਦਾ ਇਹਨੂੰ ਸੇਕ ਲਵਾਉਣ ਦੀ ਜ਼ਰੂਰਤ ਨਹੀਂ।
ਲਓ ਜੀ, ਆਪਾਂ ਜਿਹੜਾ ਆਟਾ ਸੀ ਆਪਣਾ ਚੌਲਾਂ ਦਾ, ਉਹ ਚੰਗੀ ਤਰ੍ਹਾਂ ਪਕਾ ਲਿਆ ਅਤੇ ਆਪਾਂ ਥਾਲ 'ਚ ਕੱਢ ਦਿੰਦੇ ਹਾਂ ਅਤੇ ਨਾਲ ਤਾਂ ਥੋੜ੍ਹਾ ਜਿਹਾ ਠੰਡਾ ਹੋ ਜੂ ਅਤੇ ਨਾਲ ਵਿੱਚ ਆਪਾਂ ਫਿਰ ਪਿਆਜ਼ ਐਡ ਕਰ ਦਾਂਗੇ। ਅਤੇ ਹੁਣ ਕੜਾਹੀ ਦੇ ਵਿੱਚ ਬਹੁਤ ਗਰਮ ਹੈ ਨਾ, ਇੱਕ ਤਾਂ ਕੁਛ ਤਾਂ ਕੜਾਹੀ ਗਰਮ ਹੈ ਜੀ ਅਤੇ ਕੁਛ ਆਪਣਾ ਜਿਹੜਾ ਇਹ ਪੇਸਟ ਹੈ ਇਹ ਗਰਮ ਹੈ, ਅਤੇ ਇਸ ਤਰ੍ਹਾਂ ਫੈਲਾ ਕੇ ਰੱਖ ਦਿੰਦੇ ਹਾਂ। ਅਤੇ ਉੱਧਰ ਆਪਾਂ ਕੜਾਹੀ ਲੈ ਲਈ, ਇੰਨੇ ਟਾਈਮ ਦੇ ਵਿੱਚ ਆਪਣਾ ਪੇਸਟ ਹੈ ਜਿਹੜਾ ਉਹ ਠੰਡਾ ਹੋ ਜਾਊਗਾ ਅਤੇ ਉਹਦੇ ਵਿੱਚ ਆਪਾਂ ਸਰ੍ਹੋਂ ਦਾ ਤੇਲ ਪਾ ਦਿੰਦੇ ਹਾਂ, ਜੋ ਕਿ ਆਪਣੇ ਘਰ ਦਾ ਤੇਲ ਹੈ ਜੀ, ਘਰੇ ਆਪਾਂ ਕਢਾ ਕੇ ਰੱਖਦੇ ਹਾਂ। ਤੁਸੀਂ ਘਿਓ ਵੀ ਪਾ ਸਕਦੇ ਹੋ, ਪਰ ਆਪਾਂ ਹਰ ਇੱਕ ਚੀਜ਼ ਹੈ ਜਿਹੜੀ ਹੈ ਨਾ ਸਰ੍ਹੋਂ ਦੇ ਤੇਲ ਦੇ ਵਿੱਚ ਹੀ ਬਣਾਉਂਦੇ ਹਾਂ। ਅਤੇ ਤੇਲ ਆਪਣਾ ਗਰਮ ਹੋ ਜਾਊਗਾ ਅਤੇ ਇੱਧਰ ਆਪਾਂ ਇਹਦੇ ਵਿੱਚ ਪਿਆਜ਼ ਐਡ ਕਰ ਦਿੰਦੇ ਹਾਂ। ਚੰਗੀ ਤਰ੍ਹਾਂ ਮਿਕਸ ਕਰ ਦਿੰਦੇ ਹਾਂ ਜੀ। ਇਸ ਤਰ੍ਹਾਂ ਨਾ ਆਪਾਂ ਆਟੇ ਵਾਂਗੂ ਗੁੰਨ ਲਿਆ ਅਤੇ ਸੈਲਫ ਨੂੰ ਆਪਾਂ ਚੰਗੀ ਤਰ੍ਹਾਂ ਸਾਫ਼ ਕਰ ਲਿੱਤਾ ਸੀ, ਅਤੇ ਕਿਉਂਕਿ ਚਕਲੇ ਦੇ ਉੱਪਰ ਇੰਨਾ ਫੈਲਾਉਣਾ ਹੈ ਨਾ ਔਖਾ ਸੀਗਾ, ਅਤੇ ਤਾਂ ਕਰਕੇ ਆਪਾਂ ਸੈਲਫ ਦੇ ਉੱਪਰ ਹੀ ਇਸ ਤਰ੍ਹਾਂ ਫੈਲਾ ਦਿੱਤਾ ਅਤੇ ਹੱਥਾਂ ਦੇ ਨਾਲ, ਹੱਥਾਂ ਦੀ ਹੈਲਪ ਦੇ ਨਾਲ ਹੀ, ਕਿਉਂਕਿ ਚਕਲਾ ਹੁੰਦਾ ਜਿਹੜਾ ਆਪਣਾ ਛੋਟਾ ਹੁੰਦਾ ਗਾ ਅਤੇ ਫਿਰ ਆਪਾਂ ਨੂੰ ਦੋ ਤਿੰਨ ਵਾਰਾਂ 'ਚ ਹੈ ਨਾ ਟਰਾਈ ਕਰਨਾ ਪੈਂਦਾ, ਅਤੇ ਇਸ ਕਰਕੇ ਆਪਾਂ ਇੱਕੋ ਵਾਰ ਦੇ ਵਿੱਚ ਸਾਰਾ ਜਿਹੜਾ ਪੇਸਟ ਆਪਾਂ ਇਸ ਤਰ੍ਹਾਂ ਫੈਲਾ ਦਿੱਤਾ। ਦੇਸੀ ਘਿਓ ਦਾ ਆਪਾਂ ਹੱਥ ਲਾ ਕੇ ਚੰਗੀ ਤਰ੍ਹਾਂ ਇਸ ਤਰ੍ਹਾਂ ਸੈੱਟ ਕਰ ਲਾਂਗੇ। ਇਹ ਬਣਾਵਾਂਗੇ ਜੀ ਆਪਾਂ ਚੌਲਾਂ ਦੇ ਆਟੇ ਤੋਂ ਟਿੱਕੀਆਂ। ਪਹਿਲਾਂ ਆਪਾਂ ਦੱਸ ਦਈਏ, ਸ਼ੇਪ ਤੁਸੀਂ ਕੋਈ ਵੀ ਬਣਾ ਸਕਦੇ ਹੋ ਅਤੇ ਕੋਈ ਢੱਕਣ ਲੈ ਸਕਦੇ ਹੋ ਜਾਂ ਤੁਹਾਡੇ ਕੋਲ ਕੋਈ ਸ਼ੇਪਰ ਹੈ ਨਾ ਉਹ ਲੈ ਸਕਦੇ ਹੋ। ਅਤੇ ਇਹ ਮੇਰੇ ਕੋਲ ਸ਼ੇਪਰ ਸੀਗੇ, ਇਹ ਕਈ ਸ਼ੇਪ ਦੇ ਹੈਗੇ ਆ ਮੇਰੇ ਕੋਲ, ਅਤੇ ਆਪਾਂ ਗੋਲ ਸ਼ੇਪ ਦੇ ਵਿੱਚ ਟਿੱਕੀਆਂ ਬਣਾ ਲੈਂਦੇ ਹਾਂ ਇਸ ਤਰ੍ਹਾਂ। ਇਸ ਤਰ੍ਹਾਂ ਬਣਾ ਬਣਾ ਕੇ ਆਪਾਂ ਥਾਲ ਦੇ ਵਿੱਚ ਰੱਖ ਲੈਂਦੇ ਹਾਂ ਅਤੇ ਜਿਹੜਾ ਆਪਣਾ ਪੇਸਟ ਆ ਹੈ ਨਾ ਬਚ ਜੂਗਾ ਅਤੇ ਉਹਨੂੰ ਆਪਾਂ ਫਿਰ ਤੋਂ ਦੁਬਾਰਾ ਫੈਲਾ ਲਾਂਗੇ ਇਕੱਠਾ ਕਰਕੇ, ਅਤੇ ਦੁਬਾਰਾ ਤੋਂ ਫਿਰ ਆਪਾਂ ਗੋਲ ਪੀਸ ਬਣਾ ਲਾਂਗੇ ਇਸ ਤਰ੍ਹਾਂ ਹੀ। ਅਤੇ ਜਿੰਨੇ ਕੁ ਪੀਸ ਆਪਣੇ ਬਣਦੇ ਆਪਾਂ ਕੇਰਾਂ ਬਣਾ ਲੈਂਦੇ ਹਾਂ ਪਹਿਲਾਂ।
ਸਿਰਫ ਜ਼ਿਆਦਾ ਕੋਈ ਚੀਜ਼ ਨਹੀਂ ਇਹਦੇ ਵਿੱਚ ਐਡ ਕਰਨੀ ਪਈ, ਅਤੇ ਚੌਲਾਂ ਦਾ ਆਟਾ ਅਤੇ ਆਪਾਂ ਪਿਆਜ਼ ਹੀ ਪਾਏ ਆ ਅਤੇ ਲੂਣ ਮਿਰਚ ਪਾਇਆ। ਦੇਖੋ, ਹੋਰ ਅਲੱਗ ਤੋਂ ਕੋਈ ਚੀਜ਼ ਨਹੀਂ ਹੋਰ ਪਾਈ ਐਡ ਕੀਤੀ। ਅਤੇ ਇਹ ਆਪਣੇ ਘਰੇ ਦੇਖੋ ਰਸੋਈ ਦੇ ਵਿੱਚ ਹਰ ਇੱਕ ਦੇ ਘਰ ਮਿਲ ਜਾਂਦੇ ਆ, ਅਤੇ ਕੋਈ ਵੀ ਚੀਜ਼ ਆ ਜਿਹੜੀ ਆਪਾਂ ਨੂੰ ਐਕਸਟਰਾ ਨਹੀਂ ਲਿਆਉਣੀ ਪੈਂਦੀ। ਅਤੇ ਕਈ ਵਾਰ ਘਰੇ ਹੈ ਨਾ ਕੋਈ ਚੀਜ਼ ਨਹੀਂ ਹੁੰਦੀ ਖਾਣ ਨੂੰ, ਅਤੇ ਇਸ ਤਰ੍ਹਾਂ ਬਸ ਚੌਲਾਂ ਦੇ ਆਟੇ ਤੋਂ ਆਪਾਂ ਬਣਾ ਕੇ ਜਲਦੀ ਜਲਦੀ ਖਾ ਸਕਦੇ ਹਾਂ। ਹਾਂ, ਪੀਸ ਜਿਹੜੇ ਤੁਸੀਂ ਵੱਡੇ ਵੀ ਬਣਾ ਸਕਦੇ ਹੋ, ਛੋਟੇ ਵੀ ਬਣਾ ਸਕਦੇ ਹੋ, ਉਹ ਤੁਹਾਡੀ ਮਰਜ਼ੀ ਆ। ਮੇਰੇ ਕੋਲ ਇਹ ਸ਼ੇਪਰ ਸੀ ਬਸ, ਜਿੰਨਾ ਕਿ ਇਹਦਾ ਸਾਈਜ਼ ਸੀ ਉਸ ਤਰ੍ਹਾਂ ਬਣਾ ਬਣਾ ਲਈਆਂ ਨੇ ਆਪਾਂ ਨੇ ਟਿੱਕੀਆਂ। ਲਓ ਜੀ, ਆਪਣੇ ਸਾਰੀਆਂ ਟਿੱਕੀਆਂ ਨੇ ਜਿਹੜੀਆਂ ਆਪਾਂ ਕੱਟ ਕੇ ਰੱਖ ਲਈਆਂ ਨੇ। ਤੇਲ ਵੀ ਆਪਣਾ ਗਰਮ ਹੋ ਗਿਆ। ਇਸ ਤਰ੍ਹਾਂ ਆਪਾਂ ਚਾਰ ਚਾਰ ਪੰਜ ਪੰਜ ਪੀਸ ਪਾ ਦਿੰਨੇ ਹਾਂ, ਅਤੇ ਜਦੋਂ ਇਹ ਪੱਕ ਗਈਆਂ ਫਿਰ ਇਹ ਉੱਪਰ ਆ ਜਾਣਗੀਆਂ, ਅਤੇ ਉਹਨਾਂ ਟਾਈਮ ਆਪਾਂ ਇਹਨਾਂ ਦਾ ਜਿਹੜਾ ਪਾਸਾ ਪਲਟਣਾ ਨੀਗਾ, ਅਤੇ ਨਹੀਂ ਫਿਰ ਇਹ ਚੰਗੀ ਤਰ੍ਹਾਂ ਨਹੀਂ ਬਣਨਗੀਆਂ ਆਪਣੀਆਂ। ਅਤੇ ਜਦੋਂ ਇਹ ਇੱਕ ਸਾਈਡ ਪੱਕ ਗਈਆਂ ਅਤੇ ਉੱਪਰ ਆ ਗਈਆਂ, ਫਿਰ ਆਪਾਂ ਇਹਨਾਂ ਦਾ ਪਾਸਾ ਜਿਹੜਾ ਆਪਾਂ ਚੇਂਜ ਕਰ ਦਾਂਗੇ। ਲਓ ਜੀ, ਇੱਕ ਸਾਈਡ ਇਹਨਾਂ ਦੀ ਚੰਗੀ ਤਰ੍ਹਾਂ ਪੱਕ ਗਈ ਹੈ। ਇਸ ਤਰ੍ਹਾਂ ਆਪਾਂ ਸੌਫਟ ਹੱਥਾਂ ਦੇ ਨਾਲ ਅਤੇ ਝਾਰਨੀ ਦੀ ਮਦਦ ਦੇ ਨਾਲ ਪਾਸੇ ਇਹਨਾਂ ਦੇ ਚੇਂਜ ਕਰ ਦਾਂਗੇ, ਤਾਂ ਕਿ ਇਹ ਦੂਜੀ ਸਾਈਡ ਵੀ ਚੰਗੀ ਤਰ੍ਹਾਂ ਪੱਕ ਜਾਣ। ਇੱਥੇ ਤੁਸੀਂ ਬਸ ਕਾਹਲੀ ਨਹੀਂ ਕਰਨੀ, ਥੋੜ੍ਹੇ ਸੌਫਟ ਸੌਫਟ ਹੱਥਾਂ ਦੇ ਨਾਲ ਹੀ ਇਹਨਾਂ ਦੀਆਂ ਸਾਈਡਾਂ ਨੇ ਜਿਹੜੀਆਂ ਚੇਂਜ ਕਰਨੀਆਂ ਨੇ। ਬਹੁਤ ਵਧੀਆ ਬਣਦੀਆਂ ਨੇ ਜੀ ਟਿੱਕੀਆਂ, ਅਤੇ ਆਲੂ ਦੀਆਂ ਵੀ ਆਪਾਂ ਬਣਾ ਸਕਦੇ ਹਾਂ, ਅਤੇ ਇਸ ਤਰ੍ਹਾਂ ਚੌਲਾਂ ਦੇ ਆਟੇ ਦੀ ਬਹੁਤ ਟੇਸਟੀ ਬਣਦੀਆਂ ਨੇ। ਸੌਸ ਨਾਲ ਤੁਸੀਂ ਖਾ ਸਕਦੇ ਹੋ ਅਤੇ ਚਾਹ ਨਾਲ ਖਾ ਸਕਦੇ ਹੋ, ਹੈ ਨਾ, ਜਿਵੇਂ ਵੀ ਤੁਹਾਡੀ ਮਰਜ਼ੀ ਹੈ। ਦੇਖੋ, ਆਪਣੀਆਂ ਟਿੱਕੀਆਂ ਨੇ ਬਣ ਕੇ ਰੈਡੀ ਹੋ ਗਈਆਂ ਨੇ, ਅਤੇ ਇੱਕ ਪੂਰਾ ਆਪਾਂ ਕੱਢ ਲੈਂਦੇ ਹਾਂ ਅਤੇ ਦੂਸਰੀਆਂ ਨੇ ਜਿਹੜੀਆਂ ਆਪਾਂ ਤੇਲ ਦੇ ਵਿੱਚ ਛੱਡ ਦਾਂਗੇ।
ਇਸ ਤਰ੍ਹਾਂ ਹੀ ਆਪਾਂ ਦੂਜੇ ਪੀਸ ਨੇ ਜਿਹੜੇ ਤੇਲ 'ਚ ਛੱਡ ਦਿੰਨੇ ਆ। ਤੇ ਆਲੂ ਦੀਆਂ ਟਿੱਕੀਆਂ ਤਾਂ ਤੁਸੀਂ ਪਹਿਲਾਂ ਬਹੁਤ ਵਾਰ ਖਾਧੀਆਂ ਹੋਣਗੀਆਂ, ਪਰ ਚੌਲਾਂ ਦੇ ਆਟਿਆਂ ਦੀ ਵੀ ਟਿੱਕੀਆਂ ਤੁਸੀਂ ਬਣਾ ਕੇ ਦੇਖਿਓ, ਟਰਾਈ ਕਰਿਓ। ਬਿਲਕੁਲ ਹੀ ਜਿਵੇਂ ਆਪਾਂ ਆਲੂ ਦੀਆਂ ਟਿੱਕੀਆਂ ਦਾ ਟੇਸਟ ਆਉਂਦਾ ਨਾ, ਉਸ ਤਰ੍ਹਾਂ ਦੇ ਹੀ ਟੇਸਟ ਬਣ ਜਾਂਦਾ ਇਹਨਾਂ ਦਾ ਵੀ। ਲਓ ਜੀ, ਇੱਕ ਪੂਰਾ ਆਪਾਂ ਦੇਖੋ ਟਿੱਕੀਆਂ ਦਾ ਬਣਾ ਲਿਆ ਸੀ, ਦੂਜਾ ਵੀ ਆਪਾਂ ਕੱਢ ਲਿਆ। ਤੇ ਹੁਣ ਆਪਾਂ ਇੱਥੇ ਚਾਹ ਬਣਾਵਾਂਗੇ। ਤੇ ਬੱਚੇ ਤਾਂ ਪਸੰਦ ਘੱਟ ਕਰਦੇ ਨੇ ਜੀ ਚਾਹ, ਤੇ ਮੈਂ ਹੀ ਪੀਊਂਗੀ ਚਾਹ। ਤੇ ਜੇਕਰ ਸਾਡੀ ਵੀਡੀਓ ਵਧੀਆ ਲੱਗਦੀ ਹੁੰਦੀ ਹੈ ਤਾਂ ਲਾਈਕ ਤੇ ਕਮੈਂਟ ਕਰਿਆ ਕਰੋ ਜੀ, ਤੇ ਅੱਗੇ ਸ਼ੇਅਰ ਵੀ ਕਰਿਆ ਕਰੋ। ਆਪਾਂ ਤੁਹਾਨੂੰ ਸਰਵ ਕਰਕੇ ਦਿਖਾਉਂਦੇ ਆ, ਕਿਉਂਕਿ ਬੱਚੇ ਸਕੂਲੋਂ ਆ ਗਏ ਨੇ, ਉਹਨਾਂ ਨੂੰ ਦੇਣੇ ਆ ਆਪਾਂ ਟਿੱਕੀਆਂ। ਲਓ ਜੀ, ਆਪਾਂ ਪੀਸ ਨੇ ਜਿਹੜੇ ਛੋਟੇ ਛੋਟੇ ਬਣਾਏ ਸੀ ਟਿੱਕੀਆਂ ਦੇ, ਤੇ ਇਹਨਾਂ ਨੂੰ ਤੁਸੀਂ ਦਹੀਂ ਵਗੈਰਾ ਹਨਾ ਉਹਦੇ ਨਾਲ ਵੀ ਖਾ ਸਕਦੇ ਹੋ, ਕਿਸ ਤਰ੍ਹਾਂ ਵੀ ਖਾ ਸਕਦੇ ਹੋ, ਜਿਵੇਂ ਵੀ ਤੁਹਾਨੂੰ ਚੰਗੀ ਲੱਗਦੀ ਆ ਟਿੱਕੀ। ਤੇ ਸੌਸ ਨਾਲ ਖਾਣਗੇ ਬੱਚੇ, ਤੇ ਮੈਂ ਚਾਹ ਨਾਲ ਖਾਊਂਗੀ ਜੀ। ਦੇਖੋ ਜੀ, ਕਿੰਨੇ ਵਧੀਆ ਆਪਣੀਆਂ ਟਿੱਕੀਆਂ ਬਣੀਆਂ ਨੇ ਤੇ ਬਿਲਕੁਲ ਸੌਫਟ ਬਣਦੀਆਂ ਨੇ। ਤੇ ਮੈਂ ਇੱਕ ਪੀਸ ਤੁਹਾਨੂੰ ਤੋੜ ਕੇ ਵੀ ਦਿਖਾਉਂਗੀ। ਦੇਖੋ ਜੀ, ਇੰਨੇ ਬਹੁਤ ਸੌਫਟ ਬਣਦੇ ਨੇ, ਆਲੂ ਦੀਆਂ ਟਿੱਕੀਆਂ ਵਾਂਗੂ ਸੇਮ ਹੀ ਬਣ ਜਾਂਦੀਆਂ ਨੇ ਤਕਰੀਬਨ। ਤੇ ਤੁਸੀਂ ਵੀ ਟਰਾਈ ਕਰਕੇ ਦੇਖਿਓ। ਤੇ ਇੱਧਰ ਦੇਖੋ ਜੀ, ਆਪਾਂ ਬੱਚਿਆਂ ਨੂੰ ਫੜਾ ਦਾਂਗੇ ਤੇ ਲੈ ਲੈ ਜਾਣਗੇ ਉਹ, ਅੰਦਰ ਬੈਠ ਕੇ ਖਾ ਲੈਣਗੇ। ਤੇ ਇੱਧਰ ਮੈਂ ਚਾਹ ਰੱਖ ਲਈ ਸੀ ਆਪਣੇ ਵਾਸਤੇ, ਤੇ ਸਰਦਾਰ ਜੀ ਪੀਣਗੇ, ਤੇ ਮੈਂ ਖਾਊਂਗੀ ਫਿਰ ਚਾਹ ਨਾਲ, ਤੁਹਾਨੂੰ ਦੱਸਿਆ ਪਹਿਲਾਂ। ਤੇ ਤੁਸੀਂ ਵੀ ਟਰਾਈ ਕਰਕੇ ਦੇਖਿਓ। ਜੇਕਰ ਵੀਡੀਓ ਵਧੀਆ ਲੱਗੀ ਤੇ ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ, ਤੇ ਟਿੱਕੀਆਂ ਬਣਾ ਕੇ ਟਰਾਈ ਕਰਿਓ ਤੇ ਦੱਸਿਓ ਸਾਨੂੰ ਕਮੈਂਟ ਬਾਕਸ ਦੇ ਵਿੱਚ, ਤੇ ਵੀਡੀਓ ਨੂੰ ਫੁੱਲ ਵਾਚ ਕਰਿਓ। Thank you.